ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਮਕਬੂਲਪੁਰਾ ਵੱਲੋਂ ਮਹਿਤਾ ਰੋਡ ਤੇ ਲੰਗਰ ਸੇਵਾ ਕੀਤੀ ਗਈ। ਇਸ ਮੌਕੇ ਸਾਬਕਾ ਕਾਉਂਸਲਰ ਅਜੀਤ ਸਿੰਘ ਭਾਟੀਆ ਮੁੱਖ ਤੌਰ ਤੇ ਸੇਵਾ ਕਰਨ ਪੁੱਜੇ। ਸੁਸਾਇਟੀ ਦੇ ਮੁੱਖ ਸੇਵਾਦਾਰ ਸਤਨਾਮ ਸਿੰਘ ਮੱਲੀ, ਕੁਲਦੀਪ ਸਿੰਘ ਮਕਬੂਲਪੁਰਾ ਪ੍ਰਧਾਨ ਵਾਰਡ ਨੰਬਰ ਸਤਾਈ ਨੇ ਇਸ ਸ਼ੁਭ ਦਿਹਾੜੇ ਦੀ ਸਾਰੀ ਸੰਗਤ ਨੂੰ ਵਧਾਈ ਦਿੱਤੀ ਅਤੇ ਦੱਸਿਆ ਕਿ ਸੁਸਾਇਟੀ ਦੇ ਸਾਰੇ ਮੈਂਬਰ ਅਤੇ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਇਹ ਸੇਵਾ ਕੀਤੀ ਜਾਂਦੀ ਹੈ ਅਤੇ ਇਸ ਮੌਕੇ ਡਾਕਟਰ ਚਰਨਜੀਤ ਸਿੰਘ ਮੱਲੀ, ਬਲਵਿੰਦਰ ਸਿੰਘ, ਪ੍ਰਗਟ ਸਿੰਘ, ਪ੍ਰਧਾਨ ਸੁਖਦੇਵ ਸਿੰਘ ਮਿੱਠੂ, ਗੁਰਪ੍ਰੀਤ ਸਿੰਘ ਅਤੇ ਰਾਕੇਸ਼ ਕੁਮਾਰ ਸਣੇ ਸਾਰੇ ਮੈਂਬਰਾਂ ਨੇ ਲੰਗਰ ਸੇਵਾ ਕੀਤੀ।
ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ।
ਮੇਰਾ ਮਕਬੂਲਪੁਰਾ 'ਚ ਨਹੀਂ ਮਨਾਇਆ ਜਾ ਰਿਹਾ, ਬਲਕਿ ਸਾਰੇ ਵਰਲਡ ਦੇ ਵਿੱਚ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਸਿੱਖ ਹੈ, ਹਰ ਬੰਦਾ ਕਿਸੇ ਵੀ ਧਰਮ ਦਾ, ਉਹ ਇਸ ਪੁਰਬ ਨੂੰ ਬਹੁਤ ਚਾਵਾਂ ਦੇ ਹੁਲਾਰਾਂ ਨਾਲ ਮਨਾਉਂਦਾ ਹੈ। ਖਾਸ ਕਰਕੇ ਸਾਡੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਜਾ ਕੇ ਸ੍ਰੀ ਗੁਰੂ ਮਹਾਰਾਜ ਦਰਬਾਰ ਸਾਹਿਬ ਜਾਓ, ਹਰਿਮੰਦਰ ਸਾਹਿਬ ਕੀ ਪੋਜੀਸ਼ਨ ਹੈ, ਤਿਲ ਰੱਖਣ ਨੂੰ ਜਗ੍ਹਾ ਨਹੀਂ ਮਿਲਦੀ ਹੈਗੀ। ਇਹ ਗੁਰੂ ਨਾਨਕ ਦੇਵ ਜੀ ਨੇ ਸਾਂਝੀ ਵਾਰਤਾ ਦਾ ਪੁਰਬ ਮਨਾਇਆ। ਇੱਕ ਵਾਰ ਦੀ ਗੱਲ ਹੈ।
ਮੈਂ ਵਾਰਡ ਨੰਬਰ ਸਤਾਈ ਦਾ ਇੰਚਾਰਜ ਹਾਂ। ਸਾਡੀ ਗੁਰੂ ਤੇਗ ਬਹਾਦਰ ਸੁਸਾਇਟੀ ਪੂਰੀ ਜਿਹੜੀ ਆ, ਜਿਹੜੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾਉਂਦੀ ਆ ਹਰ ਸੰਗਰਾਂਦ ਦੀ ਸੰਗਰਾਂਦ, ਔਰ ਜਿਹੜੇ ਵੀ ਗੁਰਪੁਰਬ ਸਾਹਿਬ ਨਿਕਲਦੇ ਆ, ਉਹਨਾਂ ਦੇ ਵਿੱਚ ਵੀ ਪੰਜ ਪਿਆਰਿਆਂ ਦਾ ਸਤਿਕਾਰ ਕੀਤਾ ਜਾਂਦਾ ਵਾ, ਔਰ ਜਿੰਨਾ ਵੀ ਨਗਰ ਕੀਰਤਨ ਨਿਕਲਦਾ ਵਾ, ਉਹਦੇ ਸਤਿਕਾਰ ਸਾਹਿਬ ਜਿਹੜੀ ਆ ਹਰ ਵਾਰੀ ਲੰਗਰ ਦਾ ਪ੍ਰਬੰਧ ਜਿਹੜਾ ਇੱਥੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਜਾਂਦਾ ਵਾ। ਅੱਜ ਅਸੀਂ ਇਲਾਕਾ ਨਿਵਾਸੀ, ਸਮੂਹ ਇਲਾਕਾ ਨਿਵਾਸੀ ਮਕਬੂਲਪੁਰੇ ਵਾਲੇ ਜਿਹੜੇ ਆ, ਮੈਂ ਇਹ ਲੰਗਰਾਂ ਦੇ ਪ੍ਰਬੰਧ ਔਰ ਨਗਰ ਕੀਰਤਨ ਦੇ ਪ੍ਰਬੰਧ ਜਿਹੜੇ ਥਾਂ ਥਾਂ ਤੇ ਕੀਤੇ ਜਾਂਦੇ ਨੇ, ਔਰ ਮੈਂ ਸਾਰੇ ਇਲਾਕੇ ਨੂੰ ਇਹ ਵਧਾਈ ਦਿੰਦਾ ਵਾਂ ਕਿ ਜਿਹੜੇ ਗੁਰੂ ਸਾਹਿਬ ਦੇ ਜਿਹੜੇ ਦਿਨ ਆ, ਬੜੇ ਵਡਭਾਗੇ ਤਰੀਕੇ ਨਾਲ ਮਨਾਏ ਜਾਂਦੇ ਨੇ। ਪਰ ਇੱਕ ਬੇਨਤੀ ਜ਼ਰੂਰੀ ਇਹ ਕਰਦਾ ਵਾਂ ਕਿ ਵੇਖੋ ਜੀ, ਸਾਡੇ ਇਲਾਕੇ ਨੂੰ ਹਮੇਸ਼ਾ ਨੈਗੇਟਿਵਿਟੀ ਨਾਲ ਜੋੜਿਆ ਜਾਂਦਾ ਵਾ, ਪਰ ਮੈਂ ਕਹਿੰਦਾ ਵੀ ਸੋਸ਼ਲ ਮੀਡੀਆ ਦੇ ਉੱਤੇ ਜੋ ਸਾਡੇ ਇਲਾਕੇ ਦੇ ਚੰਗੇ ਕੰਮ ਲੋਕ ਕਰਦੇ ਨੇ, ਚੰਗੇ ਦਿਨ ਮਨਾਉਂਦੇ ਨੇ, ਛਿੰਝਾਂ ਕਰਾਉਂਦੇ ਨੇ, ਖੇਡਾਂ ਕਰਾਉਂਦੇ ਨੇ, ਗੁਰਪੁਰਬ ਮਨਾਉਂਦੇ ਨੇ, ਨਗਰ ਕੀਰਤਨ ਸਜਾਉਂਦੇ ਨੇ, ਇਹ ਚੀਜ਼ਾਂ ਦੇ ਵਾਸਤੇ ਵੀ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਪੂਰੇ ਪੰਜਾਬ ਦੇ ਵਿੱਚ, ਪੂਰੇ ਵਰਲਡ ਦੇ ਵਿੱਚ।
ਜੀ ਸਾਡੇ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਵੱਲੋਂ ਸੇਵਾ ਹੈ ਜੀ, ਤੇ ਸਾਰੇ ਪਤਵੰਤੇ ਆਂਢ ਗੁਆਂਢ ਨੇ ਰਲ ਕੇ ਸੇਵਾ ਕੀਤੀ ਹੈ। ਸਹਿਯੋਗ ਹੈ ਸਾਡੇ ਪਿੰਡ ਦਾ।
ਅਸੀਂ ਇਹ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੀਆਂ ਬੁਰਾਈਆਂ ਦੇ ਹਰ ਕੋਈ ਕਰਦਾ, ਕੋਈ ਚੰਗਿਆਈ ਵਾਲੀ ਗੱਲ ਵੀ ਸਾਹਮਣੇ ਆਵੇ। ਜਿਸ ਤਰ੍ਹਾਂ ਗੁਰਦੁਆਰਾ ਸਾਹਿਬ ਸਾਹਮਣੇ ਬਾਬਾ ਜੀਵਨ ਸਿੰਘ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ, ਇੱਥੇ ਬਹੁਤ ਚੰਗੇ ਕਾਰਜ ਹੁੰਦੇ ਆ, ਉਹਨਾਂ ਨੂੰ ਵੀ ਮੀਡੀਆ 'ਚ ਦਿਖਾਇਆ ਜਾਵੇ। ਆਪ ਜੀ ਦਾ ਹਾਰਦਿਕ ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ।